Be prepared for the worst, hope for the best. ਤਾਂ ਜਦੋਂ ਵੀ ਕੋਈ ਓਪਰਚੁਨਿਟੀ ਆਪਾਂ ਨੂੰ ਪਤਾ ਹੈ ਵੀ ਦੁਬਾਰਾ ਨਹੀਂ ਆਣੀ ਜਲਦੀ ਜਲਦੀ, ਤਾਂ ਉਦੋਂ ਤਾਂ ਇਹ ਚੀਜ਼ ਫੋਲੋ ਕਰਨੀ ਹੀ ਚਾਹੀਦੀ ਹੈ। ਕੋਈ ਵੀ ਸਟੋਨ ਅਨਟਰਨ ਨਹੀਂ ਰਹਿਣਾ ਚਾਹੀਦਾ। ਤਾਂ ਗੱਲ ਹੋ ਰਹੀ ਹੈ ਜੀ P C S prelims ਦੀ, ਤਾਂ ਪੇਪਰ ਜਿਹੜਾ ਹੈਗਾ ਮੋਸਟ ਡਿਫਿਕਲਟ ਆਏਗਾ, ਡਿਫਿਕਲਟ ਆਏਗਾ, U P S C prelims ਤੋਂ ਵੀ ਡਿਫਿਕਲਟ ਆਏਗਾ। ਉਹਦੇ ਬਾਰੇ ਐਗਜ਼ੈਕਟ ਤਾਂ ਦੱਸਣਾ ਪੋਸੀਬਲ ਨਹੀਂ ਹੈ, ਬਟ ਮੇਰੇ ਅਕੋਰਡਿੰਗ ਆਪਣੀ ਤਿਆਰੀ ਜਿਹੜੀ ਹੈਗੀ ਹੈ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਵੀ ਜੇ ਪ੍ਰੀਲਿਮਸ ਜਿਸ ਤਰ੍ਹਾਂ U P S C prelims ਦੋ ਹਜ਼ਾਰ ਪੱਚੀ ਆਇਆ, ਜੇ ਉਹਨਾਂ ਵੀ ਲੈਵਲ ਡਿਫਿਕਲਟ ਆ ਰਿਹਾ ਤਾਂ ਵੀ ਆਪਣਾ ਪੇਪਰ ਕੁਆਲੀਫਾਈ ਹੋਣਾ ਚਾਹੀਦਾ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਮੈਂ ਤਾਂ ਸੋਚਿਆ ਸੀ ਪੇਪਰ ਇਸ ਤਰ੍ਹਾਂ ਆਏਗਾ, ਉਸ ਤਰ੍ਹਾਂ ਆਏਗਾ। ਹਰ ਪੁਆਇੰਟ ਆਫ View ਤੋਂ ਹੀ ਜਿਹੜਾ ਹੈਗਾ ਪ੍ਰੀਪੇਅਰਡ ਰਹੋ। ਨੋ ਡਾਊਟ ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਪਤਾ ਹੈ ਵੀ ਕਰੰਟ ਅਫੇਅਰਸ ਦੀ ਵੇਟੇਜ ਜ਼ਿਆਦਾ ਰਹਿੰਦੀ ਹੈ, ਪੀ ਵਾਈ ਕਿਊ ਦੀ ਕਾਫੀ ਜ਼ਿਆਦਾ ਰਹਿੰਦੀ ਹੈ, ਪੰਜਾਬ ਜੀਕੇ ਦੀ ਇਸ ਵਾਰ ਵੇਟੇਜ ਜ਼ਿਆਦਾ ਹੈ। ਨੋ ਡਾਊਟ ਉਹ ਚੀਜ਼ਾਂ ਲਈ ਆਪਾਂ ਨੂੰ ਜਿਹੜਾ ਹੈਗਾ ਆਪਣਾ ਮਾਈਂਡਸੈਟ ਬਣਿਆ ਹੁੰਦਾ। ਬਟ ਇਹ ਵੀ ਗੱਲ ਸਮਝਣ ਵਾਲੀ ਹੈਗੀ ਹੈ ਕਿ ਕੋਈ ਵੀ ਸਬਜੈਕਟ ਆਪਾਂ ਛੱਡ ਕੇ ਨਹੀਂ ਜਾ ਸਕਦੇ। ਜੇ ਤੁਸੀਂ ਕਹੋ ਵੀ ਮੇਰੀ ਮਿਡਵਲ ਹਿਸਟਰੀ ਵਧੀਆ ਹੈ, ਮਾਡਰਨ ਹਿਸਟਰੀ ਵਧੀਆ, ਮੈਂ ਉਹ ਪੜ੍ਹ ਲੈਂਦਾ, ਐਂਸ਼ੀਅੰਟ ਹਿਸਟਰੀ ਛੱਡ ਦਿੰਦਾ, ਤਾਂ ਇੱਥੇ ਨਹੀਂ। ਪੀ ਟ੍ਰਿਪਲ ਐਸ ਬੀ ਦੇ ਜਿਹੜੇ ਹੋਰ ਐਗਜ਼ਾਮਸ ਨੇ ਉੱਥੇ ਤੁਸੀਂ ਇਹ ਚੀਜ਼ ਫੋਲੋ ਕਰ ਸਕਦੇ ਹੋ, ਬਟ ਇੱਥੇ ਬਿਲਕੁਲ ਉਲਟਾ ਕੰਮ ਹੈ। ਇੱਥੇ ਤੁਸੀਂ ਇਕਨੋਮਿਕਸ ਵੀ ਡਿਟੇਲਸ ਦੇ ਵਿੱਚ ਪੜ੍ਹੋਗੇ, ਮਾਡਰਨ ਹਿਸਟਰੀ, ਤਿੰਨੋਂ ਹਿਸਟਰੀ ਹੋ ਗਈਆਂ, ਪੋਲਿਟੀ ਹੋ ਗਈ, ਜੀਓਗ੍ਰਾਫੀ ਹੋ ਗਈ, ਪੰਜਾਬ ਜੀਕੇ, ਮਤਲਬ ਜਿੰਨਾ ਵੀ ਸਿਲੇਬਸ ਹੈ, ਰਹਿਣਾ ਤਾਂ ਸਿਲੇਬਸ ਓਰੀਐਂਟਡ ਹੈ। ਇਹ ਤਾਂ ਹੈ ਨਹੀਂ ਤੁਸੀਂ ਫਿਲਾਸਫੀ ਦੀਆਂ ਕਿਤਾਬਾਂ ਪੜ੍ਹਨੀਆਂ ਸਟਾਰਟ ਕਰ ਦੋਗੇ ਜਾਂ ਸਾਈਕੋਲੋਜੀ ਸਟਾਰਟ ਕਰ ਦੋਗੇ। ਆਬਵੀਅਸਲੀ ਜੋ ਜੋ ਪੇਪਰ ਦੇ ਵਿੱਚ ਡਿਫਾਈਨਡ ਹੈ, ਸਿਲੇਬਸ ਦੇ ਵਿੱਚ ਡਿਫਾਈਨਡ ਹੈ, ਪੀ ਵਾਈ ਕਿਊ ਦੇ ਵਿੱਚ ਆਂਦਾ ਰਿਹਾ ਉਸ ਤਰ੍ਹਾਂ ਦਾ ਕੰਟੈਂਟ ਉਹੀ ਪੜ੍ਹਨਾ, ਪਰ ਸਾਰੇ ਸਬਜੈਕਟਸ, ਕਿਸੇ ਵੀ ਸਬਜੈਕਟ ਨੂੰ ਤੁਸੀਂ P C S ਦੇ ਵਿੱਚ ਛੱਡ ਕੇ ਨਹੀਂ ਜਾ ਸਕਦੇ। ਚਾਹੇ ਵਰਲਡ ਵਾਰ ਹੈ, ਚਾਹੇ ਵਰਲਡ ਹਿਸਟਰੀ ਹੈ, ਚਾਹੇ ਪੰਜਾਬ ਹਿਸਟਰੀ ਹੈ, ਚਾਹੇ ਕੈਮਿਸਟਰੀ ਹੈ, ਜੇ ਬੇਸਿਕ ਸਾਇੰਸ ਆਣੀ ਹੈ ਤਾਂ ਪੜ੍ਹਨੀ ਹੈ। P C S ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਟੂਡੈਂਟ ਰਿਸਕ ਨਾ ਲਿਓ। ਹਾਂ, ਇਹ ਚੀਜ਼ ਤਾਂ ਹੈ ਹੀ ਹੈ ਵੀ ਪ੍ਰੈਫਰੈਂਸ ਤੇ ਪੜ੍ਹ ਕੇ ਜਾਓ। ਬਾਕੀ P C S ਦਾ ਪੇਪਰ ਮੰਨ ਕੇ ਚੱਲੋ ਮੋਸਟ ਪ੍ਰੋਬੇਬਲੀ ਡਿਫਿਕਲਟ ਹੀ ਆਏਗਾ, ਵਧੀਆ ਲੈਵਲ ਹੀ ਆਏਗਾ, ਕੰਪੀਟੀਸ਼ਨ ਚਾਰੋਂ ਪਾਸੋਂ ਵਧੀਆ ਹੀ ਹੋਏਗਾ, ਪਰ ਮੈਟਰ ਇਹੀ ਕਰੇਗਾ ਵੀ ਤੁਹਾਡੀ ਤਿਆਰੀ ਕਿੰਨੀ ਹੈ। ਤਾਂ ਆਪਣੀ ਤਿਆਰੀ ਤੇ ਫੋਕਸ ਕਰੋ, ਬਾਕੀ ਚੀਜ਼ਾਂ ਤੇ ਫੋਕਸ ਨਾ ਕਰੋ। ਫੋਕਸ ਰਹਿਣ ਦਾ ਹੀ ਜ਼ਮਾਨਾ ਹੈ। ਜਿਹੜਾ ਸਟੂਡੈਂਟ ਸਹੀ ਟਾਈਮ ਤੇ ਫੋਕਸ ਰਹੇਗਾ ਉਹੀ ਜਿਹੜਾ ਹੈਗਾ ਸਕਸੈਸਫੁਲ ਜਲਦੀ ਪਹੁੰਚੇਗਾ। ਅਦਰਵਾਈਜ਼ ਨੌਲੇਜ ਸਾਰਿਆਂ ਨੇ ਕਿਸੇ ਨਾ ਕਿਸੇ ਟਾਈਮ ਤੇ ਬਹੁਤ ਲੈਣ ਦੀ ਕੋਸ਼ਿਸ਼ ਕੀਤੀ ਹੈ, ਡਾਟਾ ਕਲੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਹਿਣਾ ਮੈਂ ਚਾਹੁੰਦਾ ਵੀ ਕਿਤਾਬਾਂ ਸਾਰਿਆਂ ਨੇ ਬਹੁਤ ਪੜ੍ਹ ਲਈਆਂ, ਨੋਟਸ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਸੋਰਸਿਸ ਤੋਂ ਬਹੁਤ ਪੜ੍ਹ ਲਏ, YouTube ਤੇ ਵੀਡੀਓਜ਼ ਬਹੁਤ ਸੁਣ ਲਈਆਂ, ਪਰ ਹੁਣ ਉਹਨੂੰ ਜਿਹੜਾ ਹੈਗਾ ਇੰਪਲੀਮੈਂਟ ਕਰਨ ਦਾ ਟਾਈਮ ਆ ਗਿਆ, ਐਗਜ਼ੀਕਿਊਟ ਕਰਨ ਦਾ ਟਾਈਮ ਆ ਗਿਆ। ਤਾਂ ਹੁਣ ਆਪਣੇ ਹੀ ਡਾਟਾ ਚੋਂ ਜਿਹੜਾ ਰਿਕੁਆਇਰਡ ਡਾਟਾ ਉਹਨੂੰ ਲੱਭੋ, P C S oriented ਆਪਣੀ ਸਟੱਡੀ ਨੂੰ ਜਿਹੜਾ ਹੈਗਾ ਫੋਕਸ ਕਰੋ। ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਟੂਡੈਂਟਸ ਐਕਚੁਅਲ ਦੇ ਵਿੱਚ P C S ਅਫਸਰ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਮੈਟਰ ਹੀ ਨਹੀਂ ਕਰੇਗਾ ਵੀ ਪੇਪਰ ਦਾ ਕੀ ਲੈਵਲ ਹੈ।
ਠੀਕ ਹੈ ਜੀ? ਤਾਂ wish you all the best. ਬਾਕੀ ਤੁਸੀਂ ਸੱਤ ਨੌਂ ਅੱਠ ਛੇ ਚਾਰ ਛੇ ਤਿੰਨ ਇੱਕ ਚਾਰ ਛੇ ਤੇ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਹੈਲਪ ਚਾਹੀਦੀ ਹੈ, ਗਾਈਡੈਂਸ ਚਾਹੀਦੀ ਹੈ, ਮੈਂਟਰਸ਼ਿਪ ਚਾਹੀਦੀ ਹੈ, ਤੁਹਾਨੂੰ ਕੰਟੈਂਟ ਚਾਹੀਦਾ ਹੈ, ਤੁਸੀਂ ਆਪਣਾ ਸ਼ਡਿਊਲ ਬਣਵਾਉਣਾ ਚਾਹੁੰਦੇ ਹੋ P C S ਦੀ ਤਿਆਰੀ ਨੂੰ ਲੈ ਕੇ ਜਾਂ ਕੋਈ ਵੀ ਪੇਪਰ ਦੀ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਹੈ, ਤਾਂ ਤੁਸੀਂ ਕੰਟੈਕਟ ਕੰਟੈਕਟ ਜਿਹੜਾ ਹੈਗਾ ਕਰ ਸਕਦੇ ਹੋ। Wish you all the best once again. Thank you.